DS news ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜ ਪਿਆਰਿਆਂ ਦੀ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਸੱਤ ਕਰਤਾਰੀਆਂ ਗੁਰਦੁਆਰਾ ਤੋਂ ਰਵਾਨਾ ਹੋਇਆ। ਸਲਮਾ ਰੋਡ, ਹਥਨੀ ਪੁਲ, ਕਾਹਨੂੰਵਾਨ ਚੌਂਕ ਤੇ ਸਟਾਪ ਰੋਡ, ਮੁਰਗੀ ਮੁਹੱਲਾ, ਹਰਨਾਮ ਨਗਰ, ਮਾਨ ਨਗਰ ਤੋਂ ਡੇਰਾ ਰੋਡ, ਮੰਡੀ ਗੋਖੂਵਾਲ, ਧਰਮਕੋਟ, ਗੁਰਦੁਆਰਾ ਹੋਠੀਆਂ ਸਾਹਿਬ, ਕਿਲ੍ਹਾ ਲਾਲ ਸਿੰਘ ਦੀ ਸਰਹਾਲੀ, ਦਾਲਮ ਨੰਗਲ, ਚਨੇਵਾਲ, ਰਾਏ ਕੋ ਚੱਕ, ਭਗਵਾਨਪੁਰ, ਕੋਟਲੀ ਸੂਰਤ ਮੱਲੀਆਂ, ਢਿਲਵਾਂ, ਡੇਰਾ ਪਠਾਣਾ, ਸ਼ਿਕਾਰ ਮਾਛੀਆਂ, ਰਾਤ ਦਾ ਪੜਾਅ ਗੁਰਦੁਆਰਾ ਛੋਟਾ ਚੰਡੀਗੜ੍ਹ, ਚਾਕਾਂ ਵਾਲੀ, ਕਾਲਵਾਂ ਵਾਲੀ ਚੌਂਕ, ਠੇਕੇ, ਧਰਮਕੋਟ, ਝੁੱਗੀ ਰਾਮ, ਦੀਵਾਲੀ ਸਿੰਘਪੁਰਾ, ਸਾਮਪੁਰਾ ਤੋਂ ਹੁੰਦਾ ਹੋਇਆ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਰਮਦਾਸ ਵਿਖੇ ਸਮਾਪਤੀ ਹੋਵੇਗੀ। ਤੁਸੀਂ ਦੇ ਰਹੇ DS news ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ। ਧੰਨਵਾਦ।
ਹਾਂਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਕੌਰ ਜੀ।
ਉੱਚੀ ਬੋਲਿਓ। ਇਹ ਨਗਰ ਕੀਰਤਨ ਕਿਸ ਸੰਬੰਧ 'ਚ ਕੱਢਿਆ ਜਾ ਰਿਹਾ?
ਇਹ ਹਰ ਸਾਲ ਹੀ ਜਾਂਦੇ ਜੇ, ਇਹ ਸ਼ਰਾਧਾਂ ਦੀ ਚੌਥ ਆ ਰਮਦਾਸ, ਬਟਾਲੇ ਤੋਂ ਸੱਤ ਕਰਤਾਰੀਆਂ ਗੁਰਦੁਆਰੇ ਹਰ ਸਾਲ ਜਾਂਦੇ ਜੀ।
ਕਿੱਥੋਂ ਚੱਲਦਾ ਤੇ ਕਿੱਥੋਂ ਸਮਾਪਤ ਹੋਣਾ?
ਇਹ ਸੱਤ ਕਰਤਾਰੀਆਂ ਗੁਰਦੁਆਰੇ ਤੁਰਦਾ ਜੀ ਤੇ ਸਮਾਧੀ ਜਾ ਕੇ ਸਮਾਪਤ ਹੁੰਦਾ ਜੀ।
ਇਹ ਕਿੰਨਵਾਂ ਆ ਨਗਰ ਕੀਰਤਨ?
ਇਹ 14 ਸਾਲ ਹੋ ਗਏ ਜੀ।
14 ਸਾਲ ਹੋ ਗਏ ਆ।
ਪਹਿਲੇ ਇਹ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਜਾਈਦਾ ਸੀਗਾ। ਅੱਛਾ। ਤੇ ਫਿਰ ਸੰਗਤ ਕਹਿਣ ਲੱਗੀ ਵੀ ਚਲੋ ਪੰਜ ਪਿਆਰੇ ਰਹਿ ਜਾਂਦੇ, ਉਹ ਵੀ ਲੈ ਜਾਇਆ ਕਰੀਏ ਨਾਲ। ਹਾਂ, ਇਹ ਫਿਰ ਸਲਾਹ ਨੂੰ ਸੰਗਤਾਂ ਦੀ ਆ, ਇਸ ਕਰਕੇ ਫਿਰ ਪੰਜ ਪਿਆਰੇ ਵੀ ਨਾਲ ਲੈ ਜਾਂਦੇ।
ਹੋਰ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਸਾਥ ਦਿੰਦੇ ਆ।
ਵੀ ਵੱਧ ਚੜ੍ਹ ਕੇ ਨਾਲ ਹਿੱਸਾ ਦੇਣ।
ਹਾਂਜੀ, ਹਾਂਜੀ। ਇਹ ਸੰਗਤਾਂ ਦੇ ਸਹਿਯੋਗ ਨਾਲ ਹੁੰਦਾ ਜੋ ਵੀ ਹੁੰਦਾ ਜੀ।
ਠੀਕ ਹੈ ਜੀ।